ਸਿਕੰਦਰ ਕੌਣ ਸੀ? ਸਿਕੰਦਰ ਯੂਨਾਨ ਦੀ ਇੱਕ ਰਿਆਸਤ ਮਕਦੂਨੀਆ ਦੇ ਹਾਕਮ ਫਿਲਿਪ ਦਾ ਪੁੱਤਰ ਸੀ। ਉਸ ਦਾ ਜਨਮ ਤਿੰਨ ਸੌ ਸਤਵੰਜਾ ਈਸਵੀ ਪੂਰਬ ਦੇ ਵਿੱਚ ਹੋਇਆ। ਉਸ ਨੇ ਆਪਣੀ ਸਿੱਖਿਆ ਪ੍ਰਸਿੱਧ ਯੂਨਾਨੀ ਵਿਦਵਾਨ ਅਰਸਤੂ ਤੋਂ ਹਾਸਲ ਕੀਤੀ। ਬਚਪਨ ਤੋਂ ਹੀ ਉਹ ਇੱਕ ਬਹਾਦਰ ਅਤੇ ਹਿੰਮਤੀ ਹੋਣ ਕਰਕੇ ਸੰਸਾਰ ਜਿੱਤਣ ਦੇ ਸੁਪਨੇ ਲੈਂਦਾ ਸੀ। ਜਦੋਂ ਹਾਕਮ ਫਿਲਿਪ ਦੀ ਮੌਤ ਹੋਈ ਤਾਂ ਉਸ ਤੋਂ ਪਿੱਛੋਂ ਉਹ ਤਿੰਨ ਸੌ ਛੱਤੀ ਈਸਵੀ ਪੂਰਬ ਵਿੱਚ ਰਾਜਗੱਦੀ ਦੇ ਉੱਤੇ ਬੈਠਿਆ। ਉਸ ਨੇ ਦੋ ਸਾਲਾਂ ਦੇ ਸਮੇਂ ਵਿੱਚ ਆਪਣੀ ਸਥਿਤੀ ਨੂੰ ਕਾਫੀ ਮਜ਼ਬੂਤ ਬਣਾ ਲਿਆ ਸੀ। ਯੂਨਾਨ ਦੇ ਵਿੱਚ ਆਪਣੀ ਸਥਿਤੀ ਮਜ਼ਬੂਤ ਕਰਨ ਤੋਂ ਬਾਅਦ ਸਿਕੰਦਰ ਨੇ ਈਰਾਨ ਨੂੰ ਜਿੱਤਣ ਦੇ ਵੱਲ ਧਿਆਨ ਦਿੱਤਾ। ਈਰਾਨ ਦਾ ਸਾਮਰਾਜ ਉਹਨਾਂ ਦਿਨਾਂ ਦੇ ਵਿੱਚ ਕਾਫੀ ਕਮਜ਼ੋਰ ਸੀ, ਕਿਉਂਕਿ ਜਿਹੜਾ ਉੱਥੋਂ ਦਾ ਬਾਦਸ਼ਾਹ ਡੇਰੀਅਸ ਦੂਜਾ ਸੀ, ਉਹ ਇੱਕ ਯੋਗ ਸ਼ਾਸਕ ਨਹੀਂ ਸੀ। ਸਿਕੰਦਰ ਨੇ ਚਾਰ ਸਾਲਾਂ ਦੇ ਸਮੇਂ ਵਿੱਚ ਏਸ਼ੀਆ ਮਾਈਨਰ, ਸੀਰੀਆ, ਬੇਬੀਲੋਨੀਆ, ਮਿਸਰ, ਈਰਾਨ ਇਹਨਾਂ ਦੇਸ਼ਾਂ ਦੇ ਉੱਤੇ ਅਧਿਕਾਰ ਕਰ ਲਿਆ ਸੀ। ਇਸ ਤੋਂ ਬਾਅਦ ਸਿਕੰਦਰ ਨੇ ਭਾਰਤ ਨੂੰ ਜਿੱਤਣ ਦੀ ਯੋਜਨਾ ਬਣਾਈ ਸੀ। ਧੰਨਵਾਦ।